Hello, welcome student, ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਹੈ ਜੀ ਸਟੱਡੀ ਸਕਿੱਲਸ ਵਲੌਗ ਵਿੱਚ। ਅੱਜ ਆਪਾਂ ਆਲ ਕੰਪੀਟੀਟਿਵ ਐਗਜ਼ਾਮ ਲਈ ਬਹੁਤ ਹੀ ਇੰਪੋਰਟੈਂਟ ਟੌਪਿਕ Punjab GK ਕਰਨ ਜਾ ਰਹੇ ਹਾਂ। ਤੁਸੀਂ ਕੋਈ ਵੀ ਕੰਪੀਟੀਟਿਵ ਐਗਜ਼ਾਮ ਦੇਣਾ ਹੋਵੇ PSSSB ਦਾ, ਤਾਂ ਉਹਦੇ ਵਿੱਚੋਂ Punjab GK ਜਿਹੜੀ ਕਿ 10 ਨੰਬਰਾਂ ਦੇ ਕੁਐਸਚਨ ਆਉਂਦੇ ਨੇ, ਚਾਹੇ ਪਟਵਾਰੀ ਦਾ ਐਗਜ਼ਾਮ ਦੇਣਾ ਹੋਵੇ, ਲਾਇਬ੍ਰੇਰੀ ਦਾ, ਕੋਈ ਵੀ ਕਲੈਰੀਕਲ ਪੋਸਟ ਦਾ, ਪੰਜਾਬ ਪੁਲਿਸ ਦਾ, ਸਭ ਵਿੱਚ Punjab GK ਪੁੱਛੀ ਜਾਂਦੀ ਹੈ। ਤਾਂ ਆਪਾਂ ਸਟਾਰਟ ਕਰਦੇ ਹਾਂ। ਫਸਟ ਕੁਐਸਚਨ ਹੈ ਜੀ ਆਪਣਾ, ਤਖਤ ਸ਼੍ਰੀ ਪਟਨਾ ਸਾਹਿਬ ਕਿਸ ਨਦੀ ਤੇ ਸਥਿਤ ਹੈ? ਆਪਸ਼ਨ ਨੇ ਜੀ ਰਾਵੀ, ਗੰਗਾ, ਭਾਖੜਾ ਜਾਂ ਜਮਨਾ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਗੰਗਾ ਨਦੀ ਤੇ। ਗੰਗਾ ਨਦੀ ਕਿੱਥੇ ਹੈ? ਬਿਹਾਰ ਵਿੱਚ, ਪਟਨਾ ਵਿਖੇ। ਤਖਤ ਸ਼੍ਰੀ ਪਟਨਾ ਸਾਹਿਬ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਬਣਾਇਆ ਸੀ। ਨੋਟ ਕਰ ਲਓ ਜੀ, ਤਖਤ ਸ਼੍ਰੀ ਪਟਨਾ ਸਾਹਿਬ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀ। ਆਪਸ਼ਨ ਨੰਬਰ ਸੈਕਿੰਡ ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਹੈ, ਦੀ ਟ੍ਰਿਬਿਊਨ ਅਖਬਾਰ ਪਹਿਲੀ ਵਾਰ ਭਾਰਤੀ ਅੰਗਰੇਜ਼ੀ ਭਾਸ਼ਾ ਵਿੱਚ ਪ੍ਰਕਾਸ਼ਿਤ ਹੋਣਾ ਕਦੋਂ ਸ਼ੁਰੂ ਹੋਇਆ ਸੀ? ਆਪਸ਼ਨ ਨੇ ਜੀ 1 ਜਨਵਰੀ 1872, 15 ਜੂਨ 1892, 4 ਮਾਰਚ 1899, 2 ਫਰਵਰੀ 1881। ਹਾਂਜੀ, ਇਸ ਦਾ ਰਾਈਟ ਆਨਸਰ, ਦੀ ਟ੍ਰਿਬਿਊਨ ਅਖਬਾਰ ਪਹਿਲੀ ਵਾਰ ਭਾਰਤੀ ਅੰਗਰੇਜ਼ੀ ਭਾਸ਼ਾ ਵਿੱਚ ਕਦੋਂ ਪ੍ਰਕਾਸ਼ਿਤ ਹੋਣਾ ਸ਼ੁਰੂ ਹੋਇਆ ਸੀ? ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4, 2 ਫਰਵਰੀ 1881 ਨੂੰ। ਆਪਸ਼ਨ ਨੰਬਰ 4 ਇਸ ਦਾ ਰਾਈਟ ਆਨਸਰ। ਨੈਕਸਟ ਕੁਐਸਚਨ, ਕਿਸ ਸਾਲ ਪੰਜਾਬ ਵਿੱਚ ਇੱਕ ਮਹਿਲਾ ਮੁੱਖ ਮੰਤਰੀ ਬਣੀ ਸੀ? ਕਿਸ ਸਾਲ ਪੰਜਾਬ ਵਿੱਚ ਇੱਕ ਮਹਿਲਾ ਮੁੱਖ ਮੰਤਰੀ ਬਣੀ ਸੀ? ਆਪਸ਼ਨ ਹੈ ਜੀ 1972 ਵਿੱਚ, 1991 ਵਿੱਚ, 1962 ਵਿੱਚ ਜਾਂ 1996 ਵਿੱਚ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4, 1996 ਵਿੱਚ ਇੱਕ ਮਹਿਲਾ ਮੁੱਖ ਮੰਤਰੀ ਬਣੀ ਸੀ ਪੰਜਾਬ ਵਿੱਚ ਸਭ ਤੋਂ ਪਹਿਲਾਂ 1996 ਵਿੱਚ। ਅਗਲਾ ਕੁਐਸਚਨ ਹੈ ਜੀ, ਨਵੇਂ ਪੰਜਾਬ ਦਾ ਗਠਨ ਕਦੋਂ ਕੀਤਾ ਗਿਆ ਸੀ? ਆਪਸ਼ਨ ਹੈ ਜੀ 1 ਨਵੰਬਰ 1956, 1 ਨਵੰਬਰ 1966, 1 ਜਨਵਰੀ 1950, 1 ਜੂਨ 1966। ਨਵੇਂ ਪੰਜਾਬ ਦਾ ਗਠਨ ਕਦੋਂ ਕੀਤਾ ਗਿਆ ਸੀ? ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, 1 ਨਵੰਬਰ 1966 ਨੂੰ। ਭਾਸ਼ਾ ਦੇ ਆਧਾਰ ਤੇ ਵੰਡਿਆ ਗਿਆ ਸੀ ਜੀ ਪੰਜਾਬ ਨੂੰ ਉਦੋਂ 1 ਨਵੰਬਰ 1966 ਨੂੰ। ਸੈਕਿੰਡ ਇਹਦਾ ਰਾਈਟ ਆਨਸਰ ਹੈ ਜੀ।
ਨੈਕਸਟ ਕੁਐਸਚਨ, ਪੰਜਾਬ ਦੀ ਰਾਜਧਾਨੀ ਕਿਹੜੀ ਹੈ? ਪੰਜਾਬ ਦੀ ਰਾਜਧਾਨੀ ਕਿਹੜੀ ਹੈ? ਆਪਸ਼ਨ ਏ ਸ਼ਿਮਲਾ, ਦਿੱਲੀ, ਚੰਡੀਗੜ੍ਹ ਜਾਂ ਮੋਹਾਲੀ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 3 ਚੰਡੀਗੜ੍ਹ। ਆਪਸ਼ਨ ਨੰਬਰ 3 ਚੰਡੀਗੜ੍ਹ। ਪੰਜਾਬ ਅਤੇ ਹਰਿਆਣਾ ਦੀ ਸਾਂਝੀ ਰਾਜਧਾਨੀ ਇਹ 1952 ਵਿੱਚ ਬਣਾਇਆ ਗਿਆ ਸੀ ਚੰਡੀਗੜ੍ਹ ਨੂੰ ਜੀ। ਹਾਂਜੀ, ਨੋਟ ਕਰ ਲਓ। ਨੈਕਸਟ ਕੁਐਸਚਨ ਇੰਪੋਰਟੈਂਟ ਕੁਐਸਚਨ ਹੈ ਜੀ, ਬਹੁਤ ਵਾਰ ਹਿਸਟਰੀ ਵਿੱਚ ਇਸ ਨੂੰ ਪੁੱਛਿਆ ਜਾ ਚੁੱਕਿਆ ਹੈ। ਅਸ਼ੋਕ ਸ਼ਿਲਾਲੇਖ ਪੰਜਾਬ ਦੇ ਕਿਸ ਸਥਾਨ ਤੋਂ ਮਿਲੇ ਹਨ? ਅਸ਼ੋਕ ਦੇ ਸ਼ਿਲਾਲੇਖ ਪੰਜਾਬ ਦੇ ਕਿਸ ਸਥਾਨ ਤੋਂ ਮਿਲੇ ਹਨ? ਆਪਸ਼ਨ ਏ ਰੋਪੜ, ਹੜੱਪਾ, ਤਕਸ਼ਿਲਾ ਜਾਂ ਮੁਲਤਾਨ ਤੋਂ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 3 ਤਕਸ਼ਿਲਾ ਤੋਂ। ਆਪਸ਼ਨ ਨੰਬਰ 3 ਤਕਸ਼ਿਲਾ ਇਹਦਾ ਰਾਈਟ ਆਨਸਰ। ਨੈਕਸਟ ਕੁਐਸਚਨ, ਕਪਾਹ ਪੱਟੀ ਪੰਜਾਬ ਦੇ ਕਿਸ ਖੇਤਰ ਨੂੰ ਕਿਹਾ ਜਾਂਦਾ ਹੈ? ਦੁਆਬੇ ਨੂੰ, ਪੋਠੋਹਾਰ ਨੂੰ, ਮਾਝੇ ਨੂੰ ਜਾਂ ਮਾਲਵੇ ਦੇ ਖੇਤਰ ਨੂੰ? ਕਪਾਹ ਪੱਟੀ ਪੰਜਾਬ ਦੇ ਕਿਸ ਖੇਤਰ ਨੂੰ ਕਿਹਾ ਜਾਂਦਾ ਹੈ? ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4 ਮਾਲਵੇ ਖੇਤਰ ਨੂੰ। ਕਪਾਹ ਪੱਟੀ ਮਾਲਵੇ ਖੇਤਰ ਨੂੰ ਕਿਹਾ ਜਾਂਦਾ ਹੈ। ਨੈਕਸਟ ਕੁਐਸਚਨ, ਇਹਨਾਂ ਵਿੱਚੋਂ ਕਿਹੜੇ ਦੇਸ਼ ਦੀ ਹੱਦ ਪੰਜਾਬ ਨਾਲ ਲੱਗਦੀ ਹੈ? ਆਪਸ਼ਨ ਏ ਰੂਸ, ਅਮਰੀਕਾ, ਪਾਕਿਸਤਾਨ ਜਾਂ ਜਾਪਾਨ ਦੀ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 3 ਪਾਕਿਸਤਾਨ। ਪਾਕਿਸਤਾਨ ਦੀ ਹੱਦ ਲੱਗਦੀ ਹੈ ਪੰਜਾਬ ਨਾਲ ਤੇ ਪਾਕਿਸਤਾਨ ਨਾਲ ਪੰਜਾਬ ਦੇ 6 ਜ਼ਿਲ੍ਹੇ ਲੱਗਦੇ ਆ। ਹਾਂਜੀ, ਨੋਟ ਕਰ ਲਓ, ਪਾਕਿਸਤਾਨ ਨਾਲ ਪੰਜਾਬ ਦੇ 6 ਜ਼ਿਲ੍ਹਿਆਂ ਦੀ ਹੱਦ ਲੱਗਦੀ ਹੈਗੀ ਆ। ਅੱਗੇ ਆਪਾਂ ਨੈਕਸਟ ਕੁਐਸਚਨ ਕਰਦੇ ਹਾਂ। ਇਹਨਾਂ ਵਿੱਚੋਂ ਕਿਹੜੇ ਰਾਜ ਦੀ ਹੱਦ ਪੰਜਾਬ ਨਾਲ ਲੱਗਦੀ ਹੈ? ਇਹਨਾਂ ਵਿੱਚੋਂ ਕਿਹੜੇ ਰਾਜ ਦੀ ਹੱਦ ਪੰਜਾਬ ਨਾਲ ਲੱਗਦੀ ਹੈ? ਇੱਥੇ ਰਾਜ ਦੀ ਗੱਲ ਕੀਤੀ ਗਈ ਹੈ ਜੀ, ਸਟੇਟ ਦੀ। ਆਪਸ਼ਨ ਹੈ ਜੀ ਰਾਜਸਥਾਨ, ਹਰਿਆਣਾ, ਹਿਮਾਚਲ ਪ੍ਰਦੇਸ਼। ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਇਹਨਾਂ ਸਾਰਿਆਂ ਦੀ ਲੱਗਦੀ ਹੈਗੀ ਆ। ਰਾਜਸਥਾਨ ਦੀ, ਹਰਿਆਣੇ ਦੀ, ਹਿਮਾਚਲ ਪ੍ਰਦੇਸ਼ ਦੀਆਂ ਹੱਦਾਂ ਪੰਜਾਬ ਨਾਲ ਲੱਗਦੀਆਂ ਨੇ। ਆਪਸ਼ਨ ਨੰਬਰ 4 ਇਹਦਾ ਰਾਈਟ ਆਨਸਰ ਹੈ। ਨੈਕਸਟ ਕੁਐਸਚਨ, ਇਹਨਾਂ ਵਿੱਚੋਂ ਕਿਹੜੇ ਬਿਜਲੀ ਉਤਪਾਦਨ ਪਲਾਂਟ ਪੰਜਾਬ ਵਿੱਚ ਸਥਿਤ ਨਹੀਂ ਹਨ? ਹਾਂਜੀ, ਇੱਥੇ ਨਹੀਂ ਦੀ ਗੱਲ ਕੀਤੀ ਗਈ ਹੈ। ਇਹਨਾਂ ਵਿੱਚੋਂ ਕਿਹੜੇ ਬਿਜਲੀ ਉਤਪਾਦਨ ਪਲਾਂਟ ਪੰਜਾਬ ਵਿੱਚ ਸਥਿਤ ਨਹੀਂ ਹਨ? Option nuclear, thermal, mini hydel ਜਾਂ ਸਾਰੇ ਹੀ। ਹਾਂਜੀ, ਥਰਮਲ ਪਲਾਂਟ ਤਾਂ ਹੈਗਾ ਆਪਣੇ ਬਠਿੰਡੇ ਵੀ ਹੈਗਾ ਜਿਹੜਾ ਹੁਣੀ ਬੰਦ ਹੋਇਆ, ਮਿਨੀ ਹਾਈਡਰਲ ਵੀ ਹੈਗਾ, ਲੇਕਿਨ ਪੰਜਾਬ ਵਿੱਚ ਨਿਊਕਲੀਅਰ ਪਾਵਰ ਪਲਾਂਟ ਨਹੀਂ ਹੈ। ਆਪਸ਼ਨ ਨੰਬਰ ਫਸਟ ਇਹਦਾ ਰਾਈਟ ਆਨਸਰ ਹੈ ਜੀ, ਨੋਟ ਕਰ ਲਓ।
ਹਾਂਜੀ, ਜਿਨ੍ਹਾਂ ਨੂੰ ਵੀ ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਐਂਡ ਸ਼ੇਅਰ ਕਰੋ ਜੀ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਟੱਡੀ ਸਕਿੱਲਸ ਵਲੌਗ ਨੂੰ ਸਬਸਕ੍ਰਾਈਬ ਕਰ ਲਓ। ਮੈਂ ਤੁਹਾਨੂੰ ਇੰਪੋਰਟੈਂਟ Punjab GK ਕਰਾ ਰਹੀ ਹਾਂ। 90% ਸਿਲੇਬਸ ਮੈਂ Punjab GK ਦਾ ਕਵਰ ਕਰਾਉਂਗੀ ਤੁਹਾਨੂੰ। ਹਾਂਜੀ, ਨੈਕਸਟ ਕੁਐਸਚਨ ਹੈ, ਯਾਦਵਿੰਦਰਾ ਗਾਰਡਨ ਕਿਸ ਸਥਾਨ ਤੇ ਸਥਿਤ ਹੈ? ਯਾਦਵਿੰਦਰਾ ਗਾਰਡਨ ਕਿਸ ਸਥਾਨ ਤੇ ਸਥਿਤ ਹੈ? ਆਪਸ਼ਨ ਏ ਬਰਨਾਲਾ, ਨਾਭਾ, ਪਟਿਆਲਾ, ਪਿੰਜੌਰ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4, ਪਿੰਜੌਰ ਵਿੱਚ। ਯਾਦਵਿੰਦਰਾ ਗਾਰਡਨ ਪਿੰਜੌਰ ਵਿੱਚ ਸਥਿਤ ਹੈ। Option number 4 right answer. Next question, Punjab ਰਾਜ ਦਾ ਰਾਜ ਪਸ਼ੂ ਕਿਹੜਾ ਹੈ? ਪੰਜਾਬ ਰਾਜ ਦਾ ਰਾਜ ਪਸ਼ੂ ਕਿਹੜਾ ਹੈ? ਆਪਸ਼ਨ ਗਾਂ, ਚੀਤਾ, ਸ਼ੇਰ ਜਾਂ ਕਾਲਾ ਹਿਰਨ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4, ਕਾਲਾ ਹਿਰਨ। Option number 4 is the right answer. Next question, Punjab ਰਾਜ ਦਾ ਰਾਜ ਜਲ ਜੀਵ ਕਿਹੜਾ ਹੈ? ਪੰਜਾਬ ਰਾਜ ਦਾ ਰਾਜ ਜਲ ਜੀਵ ਕਿਹੜਾ ਹੈ? ਆਪਸ਼ਨ ਨੇ ਜੀ ਵੇਲ ਮੱਛੀ, ਡਾਲਫਿਨ, ਡੱਡੂ ਜਾਂ ਇੰਡਸ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ option number 4, Indus. Option number 4 is the right answer. Next question, Punjab ਦੇ ਪਹਿਲੇ ਰਾਜਪਾਲ ਦਾ ਨਾਮ ਕੀ ਸੀ? ਪੰਜਾਬ ਦੇ ਪਹਿਲੇ ਰਾਜਪਾਲ ਦਾ ਨਾਮ ਕੀ ਸੀ? ਆਪਸ਼ਨ ਏ ਪੰਡਤ ਜਵਾਹਰ ਲਾਲ ਨਹਿਰੂ, ਚੰਦੂ ਲਾਲ ਮਾਧਵ ਲਾਲ ਤ੍ਰਿਵੇਦੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਂ ਡਾਕਟਰ ਰਜਿੰਦਰ ਪ੍ਰਸਾਦ। ਹਾਂਜੀ, ਇਸ ਦਾ ਰਾਈਟ ਆਨਸਰ ਦੱਸੋ ਜੀ, ਪੰਜਾਬ ਦੇ ਪਹਿਲੇ ਰਾਜਪਾਲ ਦਾ ਨਾਮ ਕੀ ਸੀ? ਹਾਂਜੀ, ਇਸ ਦਾ ਰਾਈਟ ਆਨਸਰ ਹੈ option number 2, Chandu Lal Madhav Lal Trivedi. Option number 2 ਇਹਦਾ ਰਾਈਟ ਆਨਸਰ। ਨੈਕਸਟ ਕੁਐਸਚਨ, ਹਰੀਕੇ ਜਲ ਸਾਗਰ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ? ਹਰੀਕੇ ਜਲ ਸਾਗਰ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ? ਆਪਸ਼ਨ ਜਲੰਧਰ, ਪਟਿਆਲਾ, ਅੰਮ੍ਰਿਤਸਰ ਜਾਂ ਫਿਰੋਜ਼ਪੁਰ ਵਿੱਚ। ਹਾਂਜੀ, ਇਹਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ 4, ਫਿਰੋਜ਼ਪੁਰ ਵਿੱਚ, ਤਰਨ ਤਾਰਨ ਵਿਖੇ। ਫਿਰੋਜ਼ਪੁਰ ਦੇ ਤਰਨ ਤਾਰਨ ਵਿੱਚ ਹਰੀਕੇ ਜਲ ਸਾਗਰ ਸਥਿਤ ਹੈ। ਹਾਂਜੀ, ਨੋਟ ਕਰ ਲਓ, ਫਿਰ ਆਪਾਂ ਨੈਕਸਟ ਕੁਐਸਚਨ ਕਰਦੇ ਹਾਂ। ਇੰਪੋਰਟੈਂਟ GK ਹੈ ਜੀ, ਇਸ ਨੂੰ ਨਾਲ ਨਾਲ ਨੋਟ ਕਰੀ ਜਾਓ। ਪੰਜਾਬ ਦੇ ਪਹਿਲੇ ਮੁੱਖ ਮੰਤਰੀ ਕਿਸ ਨੂੰ ਨਿਯੁਕਤ ਕੀਤਾ ਗਿਆ ਸੀ? ਪੰਜਾਬ ਦੇ ਪਹਿਲੇ ਮੁੱਖ ਮੰਤਰੀ ਕਿਸ ਨੂੰ ਨਿਯੁਕਤ ਕੀਤਾ ਗਿਆ ਸੀ? ਆਪਸ਼ਨ ਏ ਗੁਰਮੁਖ ਸਿੰਘ ਮੁਸਾਫਿਰ, ਪ੍ਰਕਾਸ਼ ਸਿੰਘ ਬਾਦਲ, ਗੋਪੀ ਚੰਦ ਭਾਰਗਵ, ਗਿਆਨੀ ਜੈਲ ਸਿੰਘ। ਹਾਂਜੀ, ਇਸ ਦਾ ਰਾਈਟ ਆਨਸਰ ਹੈ option number 3, Gopi Chand Bhargava. Option number 3, Gopi Chand Bhargava is the right answer.
Next question, Punjab High Court ਦੇ ਪਹਿਲੇ ਮੁੱਖ ਜੱਜ ਕੌਣ ਸਨ? ਪੰਜਾਬ ਹਾਈ ਕੋਰਟ ਦੇ ਪਹਿਲੇ ਮੁੱਖ ਜੱਜ ਕੌਣ ਸਨ? ਆਪਸ਼ਨ: ਕਿਰਨ ਬੇਦੀ, ਚੰਦਨ ਬੇਦੀ, ਰਵੀ ਸ਼ੰਕਰ ਜਾਂ ਰਾਮ ਲਾਲ। ਹਾਂਜੀ, ਇਸ ਦਾ right answer option number 4, Ram Lal. Punjab High Court ਦੇ ਪਹਿਲੇ ਮੁੱਖ ਜੱਜ ਸਨ ਰਾਮ ਲਾਲ। Option number 4 right answer. Next question, Bharat ਵਿੱਚ ਹਰੇ ਇਨਕਲਾਬ ਦੀ ਸ਼ੁਰੂਆਤ ਕਿਸ ਨੇ ਕੀਤੀ? ਭਾਰਤ ਵਿੱਚ ਹਰੇ ਇਨਕਲਾਬ ਦੀ ਸ਼ੁਰੂਆਤ ਕਿਸ ਨੇ ਕੀਤੀ? MS Swaminathan, Jawahar Lal Nehru, Manmohan Singh ਜਾਂ ਕ੍ਰਿਸ਼ਨਾ ਮੂਰਤੀ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ MS Swaminathan. Option number first, MS Swaminathan is the right answer. Next question, Bharat ਦੀ ਪੂਰਬੀ ਹੱਦ ਨਾਲ ਕਿਹੜਾ ਰਾਜ ਲੱਗਦਾ ਹੈ? ਭਾਰਤ ਦੀ ਪੂਰਬੀ ਹੱਦ ਨਾਲ ਕਿਹੜਾ ਰਾਜ ਲੱਗਦਾ ਹੈ? ਆਪਸ਼ਨ ਨੇ ਜੀ ਰਾਜਸਥਾਨ, ਪੱਛਮੀ ਬੰਗਾਲ, ਗੁਜਰਾਤ ਜਾਂ ਹਿਮਾਚਲ ਪ੍ਰਦੇਸ਼। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ option number 4, Himachal Pradesh. Option number 4 is the right answer. Next question, Punjab ਦੇ ਕਿਹੜੇ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਜੰਗਲ ਪਾਏ ਜਾਂਦੇ ਹਨ? ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਜੰਗਲ ਪਾਏ ਜਾਂਦੇ ਹਨ? ਆਪਸ਼ਨ ਨੇ ਜੀ ਹੁਸ਼ਿਆਰਪੁਰ, ਰੋਪੜ, ਕਪੂਰਥਲਾ ਜਾਂ ਮੋਹਾਲੀ ਵਿੱਚ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ option number first, Hoshiarpur. Option number first, Hoshiarpur.
ਹਾਂਜੀ, Punjab GK ਦੇ ਅਕੋਰਡਿੰਗ ਇਹ ਬਹੁਤ ਹੀ ਇੰਪੋਰਟੈਂਟ ਕੁਐਸਚਨ ਸੀ, ਤਾਂ ਮੈਂ ਅੱਗੇ ਤੁਹਾਨੂੰ ਨੈਕਸਟ ਕੁਐਸਚਨ ਕਰਾਉਂਗੀ। ਸਾਰੇ ਨੋਟ ਕਰ ਲਓ। PSSSB ਦਾ ਤੁਸੀਂ ਕੋਈ ਵੀ ਕੰਪੀਟੀਟਿਵ ਐਗਜ਼ਾਮ ਦੇਣਾ ਹੋਵੇ ਪੰਜਾਬ ਦਾ, ਤਾਂ ਉਹਦੇ ਵਿੱਚ Punjab GK ਦੇ ਇਦਾਂ ਦੇ ਕੁਐਸਚਨ ਜ਼ਰੂਰ ਪੁੱਛੇ ਜਾਂਦੇ ਨੇ। ਜਿਨ੍ਹਾਂ ਨੂੰ ਵੀ ਵੀਡੀਓ ਵਧੀਆ ਲੱਗੀ, ਲਾਈਕ ਐਂਡ ਸ਼ੇਅਰ ਕਰੋ ਜੀ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਟੱਡੀ ਸਕਿੱਲਸ ਵਲੌਗ ਨੂੰ ਸਬਸਕ੍ਰਾਈਬ ਕਰ ਲਓ। Thank you students.